ਅਕਾਲ ਜੀ, ਜਿੰਦਰ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਫਿਰ ਮੇਜਰ ਵੀਰ ਕੋ ਆਏ ਆ। ਦੇਖੋ, ਵੀਰ ਕੋ ਤੋਕੜ ਗੱਭਣ ਵੱਛੀ ਜੇ, ਪਹਿਲਾ ਸੂਆ ਜੇ ਤੇ ਤਿੰਨਾਂ ਮਹੀਨੇ ਦੀ ਗੱਭਣ ਤੇ ਪੰਜ ਛੇ ਕਿਲੋ ਦੁੱਧ ਜੇ। ਵੱਛੀ ਬਹੁਤ ਟਾਪ ਦੀ ਆ, ਰਕਮ ਵਟਣ ਵਾਲੀ ਵੱਛੀ। ਆਓ ਤੁਹਾਨੂੰ ਦਿਖਾਉਂਦੇ ਆ ਖੋਲ ਖਾਲ ਕੇ, ਨਾਲੇ ਕਰਦੇ ਆ ਵੀਰ ਨਾਲ ਗੱਲ, ਰੇਟ ਰੂਟ ਕਰਦੇ ਆ ਪਤਾ। ਹਾਂਜੀ, ਇੱਕੋ ਜਿਹੇ ਵੀਰ ਜੀ ਅੱਜ?
ਇੱਕੋ ਵੈੜ ਜੀ, ਗੱਭਣ ਤੋਂ।
ਗੱਭਣ ਤੋਕੜ ਜੇ, ਕਿੰਨੇ ਚਿਰ ਦੀ?
ਤਿੰਨਾਂ ਮਹੀਨੇ ਗੱਭਣ ਜੀ।
ਦੁੱਧ?
ਪੰਜ ਕਿਲੋ।
ਖੋਲੋ ਮਾੜੀ ਜੀ। ਵੱਛੀ ਥਣ ਥੁਣ ਬੜਾ ਚੰਗਾ ਉਹਦਾ, ਠੰਡੀ ਠੰਡੀ ਆ। ਇਦਾਂ ਤੁਹਾਡੇ ਅੰਦਰ ਨੂੰ ਜਰਸੀ ਦਾ ਪੱਖ ਰੱਖਦੀ ਵੱਛੀ, ਵੱਡੀ ਵੱਛੀ ਆ। ਤੋਰਾ ਤਾਰਾ ਬੜਾ ਚੰਗਾ ਜੇ, ਸੋਹਣੀ ਵੱਛੀ ਆ। ਐਂ ਬੁੱਥੀ ਬਾਥੀ ਬੜੀ ਨਿੱਕੀ ਆ। ਬਾਕੀ ਜਿਹੜੇ ਵੀਰ ਨਾਲ ਲੈਣੀ ਹੋਏਗੀ, ਨੰਬਰ ਸਕਰੀਨ ਤੇ ਚੱਲੂਗਾ। ਮੇਰਾ ਵੀਰ ਮੇਜਰ ਵੀਰ ਨਾਲ ਗੱਲਬਾਤ ਕਰ ਲਿਓ ਵੀਰ ਜੀ। ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ। ਆਓ ਕਰਦੇ ਹਾਂ ਗੱਲਬਾਤ ਵੀਰ ਨਾਲ, ਰੇਟ ਰੂਟ ਪੁੱਛਨੇ ਵੀਰ ਨੂੰ। ਕਿੰਨੇ ਦੀ, ਮੁੱਲ ਕਿੰਨਾ ਜੇ?
ਮੁੱਲ ਤੀਹ ਹਜ਼ਾਰ ਰੁਪਏ ਦਾ।
ਤੇ ਦੇਣੀ ਕਿੰਨੇ ਦੀ, ਹਾਂ ਨਾ ਵਾਲੀ ਗੱਲ?
ਅਠਾਈ ਹਜ਼ਾਰ ਦੀ ਹਾਂ ਦਾ।
ਅਠਾਈ ਹਜ਼ਾਰ ਚ ਮਾਨਤਾਨ ਹੋ ਜਾਏਗਾ?
ਛੋਟ ਛਾਟ ਹੋ ਜਾਊਗਾ।
ਠੀਕ ਹੈ। ਬਾਕੀ ਵੀਰ ਜੀ ਠੰਡੀ ਠੰਡੀ ਜੇ, ਬਹਿ ਕੇ ਦਿਖਾ ਲਓ ਮਾੜਾ ਜਿਹਾ।
ਜਿੱਦਾਂ ਮਰਜ਼ੀ ਥੱਲੇ ਲੰਘ ਜੇ।
ਠੰਡੀ ਜੇ ਵੱਛੀ ਬਿਲਕੁਲ ਵੀਰ ਜੀ। ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਮੇਰਾ ਵੀਰ ਚੈੱਕ ਕਰ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।